ਅੱਛਾ, ਸਾਰੇ ਬਾਬੇ ਜਿਹੜੇ ਆ, ਇਹਨਾਂ ਦੀ ਭੈਣ ਦਾ ਲੱਕੜ ਇਹਨਾਂ ਦੀ ਦਾ, ਕੈਨੇਡਾ ਅਮਰੀਕਾ ਚੋਂ ਸਿੰਘਾਂ ਤੋਂ ਪੈਸੇ ਲੈਂਦੇ ਆ। ਹੁਣ ਉਹਨਾਂ ਦੇ ਉੱਤੇ ਮਾੜਾ ਵਕਤ ਚੱਲਦਾ ਹੈ, ਕੌਣ ਗੱਲ ਕਰ ਰਿਹਾ ਹੈ ਉਹਨਾਂ ਦੇ ਲਈ? ਉਹ ਭੈਣ ਚੋਦੋ, ਸਾਰੇ ਜਾਣੇ ਇਕੱਠੇ ਹੋ ਕੇ ਤੁਸੀਂ ਡੋਨਲਡ ਟਰੰਪ ਦੇ ਨਾਲ ਗੱਲ ਕਰ ਸਕਦੇ ਆ ਕਿ ਤੈਨੂੰ ਗੱਲ ਬਿਮਾਰੀ ਕੀ ਆ। ਜੇ ਤੁਹਾਡੀ ਇੰਨੀ ਕਰਤੂਤ ਹੋਵੇ ਸਾਲਿਓ, ਕਰਤੂਤ ਦੇ ਮਾਲਕ ਹੋਵੋ ਨਾ ਤੁਸੀਂ। ਹਰਮੰਦਰ ਸਾਹਿਬ ਦੇ ਵਿੱਚ ਜਿਹੜਾ ਰਹਿਰਾਸ ਪੜ੍ਹਦਾ, ਉਹਦੀ 2.5-3 ਲੱਖ ਰੁਪਈਆ ਤਨਖਾਹ ਆ, ਤੇ ਭੈਣ ਚੋ ਸਾਡੇ ਨਿਆਣੇ 50-50 ਲੱਖ ਰੁਪਈਆ ਲਿਜਾ ਕੇ ਭੈਣ ਚੋ ਉੱਥੇ ਗੋਰਿਆਂ ਦੇ ਦਿਹਾੜੀਆਂ ਕਰਦੇ ਆ। ਡੁੱਬ ਕੇ ਮਰ ਜਾਓ ਭੈਣ ਦਿਓ ਯਾਰੋ, ਬੂਥਾ ਤਾਂ ਮੂੰਹੋਂ ਖੋਲ੍ਹ ਲਓ, ਇੰਟਰਨੈਟ ਤੇ ਤਾਂ ਪ੍ਰਚਾਰ ਕਰ ਲਓ ਭੈਣ ਚੋਦੋ, ਉਹਨਾਂ ਨੂੰ ਲੱਗੇ ਵੀ ਇਹਨਾਂ ਦੇ ਮਗਰ ਕੋਈ ਗੱਲ ਕਰਨ ਵਾਲਾ ਆ। ਹਰਾਮ ਦੇ ਸਾਲੇ। ਅੱਛਾ, ਸਾਰੇ ਬਾਬੇ ਜਿਹੜੇ ਆ, ਇਹਨਾਂ ਦੀ ਭੈਣ ਦਾ ਲੱਕੜ ਇਹਨਾਂ ਦੀ ਦਾ, ਕੈਨੇਡਾ ਅਮਰੀਕਾ ਚੋਂ ਸਿੰਘਾਂ ਤੋਂ ਪੈਸੇ ਲੈਂਦੇ ਆ। ਹੁਣ ਉਹਨਾਂ ਦੇ ਉੱਤੇ ਮਾੜਾ ਵਕਤ ਚੱਲਦਾ ਹੈ, ਕੌਣ ਗੱਲ ਕਰ ਰਿਹਾ ਹੈ ਉਹਨਾਂ ਦੇ ਲਈ? ਉਹ ਭੈਣ ਚੋਦੋ, ਸਾਰੇ ਜਾਣੇ ਇਕੱਠੇ ਹੋ ਕੇ ਤੁਸੀਂ ਡੋਨਲਡ ਟਰੰਪ ਦੇ ਨਾਲ ਗੱਲ ਕਰ ਸਕਦੇ ਆ ਕਿ ਤੈਨੂੰ ਗੱਲ ਬਿਮਾਰੀ ਕੀ ਆ। ਜੇ ਤੁਹਾਡੀ ਇੰਨੀ ਕਰਤੂਤ ਹੋਵੇ ਸਾਲਿਓ, ਕਰਤੂਤ ਦੇ ਮਾਲਕ ਹੋਵੋ ਨਾ ਤੁਸੀਂ। ਹਰਮੰਦਰ ਸਾਹਿਬ ਦੇ ਵਿੱਚ ਜਿਹੜਾ ਰਹਿਰਾਸ ਪੜ੍ਹਦਾ, ਉਹਦੀ 2.5-3 ਲੱਖ ਰੁਪਈਆ ਤਨਖਾਹ ਆ, ਤੇ ਭੈਣ ਚੋ ਸਾਡੇ ਨਿਆਣੇ 50-50 ਲੱਖ ਰੁਪਈਆ ਲਿਜਾ ਕੇ ਭੈਣ ਚੋ ਉੱਥੇ ਗੋਰਿਆਂ ਦੇ ਦਿਹਾੜੀਆਂ ਕਰਦੇ ਆ। ਡੁੱਬ ਕੇ ਮਰ ਜਾਓ ਭੈਣ ਦਿਓ ਯਾਰੋ, ਬੂਥਾ ਤਾਂ ਮੂੰਹੋਂ ਖੋਲ੍ਹ ਲਓ, ਇੰਟਰਨੈਟ ਤੇ ਤਾਂ ਪ੍ਰਚਾਰ ਕਰ ਲਓ ਭੈਣ ਚੋਦੋ, ਉਹਨਾਂ ਨੂੰ ਲੱਗੇ ਵੀ ਇਹਨਾਂ ਦੇ ਮਗਰ ਕੋਈ ਗੱਲ ਕਰਨ ਵਾਲਾ ਆ। ਹਰਾਮ ਦੇ ਸਾਲੇ। ਅੱਛਾ, ਸਾਰੇ ਬਾਬੇ ਜਿਹੜੇ ਆ, ਇਹਨਾਂ ਦੀ ਭੈਣ ਦਾ ਲੱਕੜ ਇਹਨਾਂ ਦੀ ਦਾ, ਕੈਨੇਡਾ ਅਮਰੀਕਾ ਚੋਂ ਸਿੰਘਾਂ ਤੋਂ ਪੈਸੇ ਲੈਂਦੇ ਆ। ਹੁਣ ਉਹਨਾਂ ਦੇ ਉੱਤੇ ਮਾੜਾ ਵਕਤ ਚੱਲਦਾ ਹੈ, ਕੌਣ ਗੱਲ ਕਰ ਰਿਹਾ ਹੈ ਉਹਨਾਂ ਦੇ ਲਈ? ਉਹ ਭੈਣ ਚੋਦੋ, ਸਾਰੇ ਜਾਣੇ ਇਕੱਠੇ ਹੋ ਕੇ ਤੁਸੀਂ ਡੋਨਲਡ ਟਰੰਪ ਦੇ ਨਾਲ ਗੱਲ ਕਰ ਸਕਦੇ ਆ ਕਿ ਤੈਨੂੰ ਗੱਲ ਬਿਮਾਰੀ ਕੀ ਆ। ਜੇ ਤੁਹਾਡੀ ਇੰਨੀ ਕਰਤੂਤ ਹੋਵੇ ਸਾਲਿਓ, ਕਰਤੂਤ ਦੇ ਮਾਲਕ ਹੋਵੋ ਨਾ ਤੁਸੀਂ। ਹਰਮੰਦਰ ਸਾਹਿਬ ਦੇ ਵਿੱਚ ਜਿਹੜਾ ਰਹਿਰਾਸ ਪੜ੍ਹਦਾ, ਉਹਦੀ 2.5-3 ਲੱਖ ਰੁਪਈਆ ਤਨਖਾਹ ਆ, ਤੇ ਭੈਣ ਚੋ ਸਾਡੇ ਨਿਆਣੇ 50-50 ਲੱਖ ਰੁਪਈਆ ਲਿਜਾ ਕੇ ਭੈਣ ਚੋ ਉੱਥੇ ਗੋਰਿਆਂ ਦੇ ਦਿਹਾੜੀਆਂ ਕਰਦੇ ਆ। ਡੁੱਬ ਕੇ ਮਰ ਜਾਓ ਭੈਣ ਦਿਓ ਯਾਰੋ, ਬੂਥਾ ਤਾਂ ਮੂੰਹੋਂ ਖੋਲ੍ਹ ਲਓ, ਇੰਟਰਨੈਟ ਤੇ ਤਾਂ ਪ੍ਰਚਾਰ ਕਰ ਲਓ ਭੈਣ ਚੋਦੋ, ਉਹਨਾਂ ਨੂੰ ਲੱਗੇ ਵੀ ਇਹਨਾਂ ਦੇ ਮਗਰ ਕੋਈ ਗੱਲ ਕਰਨ ਵਾਲਾ ਆ। ਹਰਾਮ ਦੇ ਸਾਲੇ। ਅੱਛਾ, ਸਾਰੇ ਬਾਬੇ ਜਿਹੜੇ ਆ, ਇਹਨਾਂ ਦੀ ਭੈਣ ਦਾ ਲੱਕੜ ਇਹਨਾਂ ਦੀ ਦਾ, ਕੈਨੇਡਾ ਅਮਰੀਕਾ ਚੋਂ ਸਿੰਘਾਂ ਤੋਂ ਪੈਸੇ ਲੈਂਦੇ ਆ। ਹੁਣ ਉਹਨਾਂ ਦੇ ਉੱਤੇ ਮਾੜਾ ਵਕਤ ਚੱਲਦਾ ਹੈ, ਕੌਣ ਗੱਲ ਕਰ ਰਿਹਾ ਹੈ ਉਹਨਾਂ ਦੇ ਲਈ? ਉਹ ਭੈਣ ਚੋਦੋ, ਸਾਰੇ ਜਾਣੇ ਇਕੱਠੇ ਹੋ ਕੇ ਤੁਸੀਂ ਡੋਨਲਡ ਟਰੰਪ ਦੇ ਨਾਲ ਗੱਲ ਕਰ ਸਕਦੇ ਆ ਕਿ ਤੈਨੂੰ ਗੱਲ ਬਿਮਾਰੀ ਕੀ ਆ। ਜੇ ਤੁਹਾਡੀ ਇੰਨੀ ਕਰਤੂਤ ਹੋਵੇ ਸਾਲਿਓ, ਕਰਤੂਤ ਦੇ ਮਾਲਕ ਹੋਵੋ ਨਾ ਤੁਸੀਂ। ਹਰਮੰਦਰ ਸਾਹਿਬ ਦੇ ਵਿੱਚ ਜਿਹੜਾ ਰਹਿਰਾਸ ਪੜ੍ਹਦਾ, ਉਹਦੀ 2.5-3 ਲੱਖ ਰੁਪਈਆ ਤਨਖਾਹ ਆ, ਤੇ ਭੈਣ ਚੋ ਸਾਡੇ ਨਿਆਣੇ 50-50 ਲੱਖ ਰੁਪਈਆ ਲਿਜਾ ਕੇ ਭੈਣ ਚੋ ਉੱਥੇ ਗੋਰਿਆਂ ਦੇ ਦਿਹਾੜੀਆਂ ਕਰਦੇ ਆ। ਡੁੱਬ ਕੇ ਮਰ ਜਾਓ ਭੈਣ ਦਿਓ ਯਾਰੋ, ਬੂਥਾ ਤਾਂ ਮੂੰਹੋਂ ਖੋਲ੍ਹ ਲਓ, ਇੰਟਰਨੈਟ ਤੇ ਤਾਂ ਪ੍ਰਚਾਰ ਕਰ ਲਓ ਭੈਣ ਚੋਦੋ, ਉਹਨਾਂ ਨੂੰ ਲੱਗੇ ਵੀ ਇਹਨਾਂ ਦੇ ਮਗਰ ਕੋਈ ਗੱਲ ਕਰਨ ਵਾਲਾ ਆ। ਹਰਾਮ ਦੇ ਸਾਲੇ। ਅੱਛਾ, ਸਾਰੇ ਬਾਬੇ ਜਿਹੜੇ ਆ, ਇਹਨਾਂ ਦੀ ਭੈਣ ਦਾ ਲੱਕੜ ਇਹਨਾਂ ਦੀ ਦਾ, ਕੈਨੇਡਾ ਅਮਰੀਕਾ ਚੋਂ ਸਿੰਘਾਂ ਤੋਂ ਪੈਸੇ ਲੈਂਦੇ ਆ। ਹੁਣ ਉਹਨਾਂ ਦੇ ਉੱਤੇ ਮਾੜਾ ਵਕਤ ਚੱਲਦਾ ਹੈ, ਕੌਣ ਗੱਲ ਕਰ ਰਿਹਾ ਹੈ ਉਹਨਾਂ ਦੇ ਲਈ? ਉਹ ਭੈਣ ਚੋਦੋ, ਸਾਰੇ ਜਾਣੇ ਇਕੱਠੇ ਹੋ ਕੇ ਤੁਸੀਂ ਡੋਨਲਡ ਟਰੰਪ ਦੇ ਨਾਲ ਗੱਲ ਕਰ ਸਕਦੇ ਆ ਕਿ ਤੈਨੂੰ ਗੱਲ ਬਿਮਾਰੀ ਕੀ ਆ।
ਜੇ ਤੁਹਾਡੀ ਇੰਨੀ ਕਰਤੂਤ ਹੋਵੇ ਸਾਲਿਓ, ਕਰਤੂਤ ਦੇ ਮਾਲਕ ਹੋਵੋ ਨਾ ਤੁਸੀਂ। ਹਰਮੰਦਰ ਸਾਹਿਬ ਦੇ ਵਿੱਚ ਜਿਹੜਾ ਰਹਿਰਾਸ ਪੜਦਾ ਉਹਦੀ 2.5-3 ਲੱਖ ਰੁਪਈਆ ਤਨਖਾਹ ਆ, ਤੇ ਭੈਣ ਚੋ ਸਾਡੇ ਨਿਆਣੇ 50-50 ਲੱਖ ਰੁਪਈਆ ਲਿਜਾ ਕੇ ਭੈਣ ਚੋ ਉੱਥੇ ਗੋਰਿਆਂ ਦੇ ਦਿਹਾੜੀਆਂ ਕਰਦੇ ਆ। ਡੁੱਬ ਕੇ ਮਰ ਜਾਓ ਭੈਣ ਦਿਓ ਯਾਰੋ, ਬੂਥਾ ਤਾਂ ਮੂੰਹੋਂ ਖੋਲ ਲਓ, ਇੰਟਰਨੈਟ ਤੇ ਤਾਂ ਪ੍ਰਚਾਰ ਕਰ ਲਓ ਭੈਣ ਚੋਦੋ, ਉਹਨਾਂ ਨੂੰ ਲੱਗੇ ਵੀ ਇਹਨਾਂ ਦੇ ਮਗਰ ਕੋਈ ਗੱਲ ਕਰਨ ਵਾਲਾ ਆ। ਹਰਾਮ ਦੇ ਸਾਲੇ।